ਉਹ ਹੱਥਕੜੀਆਂ ਲਾ ਕੇ ਲਿਆਂਦੇ, ਚੈਨ ਬੰਨੀ ਸੀ ਹੱਥੋਂ, ਪੈਰਾਂ ਨੂੰ ਵੀ ਹੱਥਕੜੀਆਂ ਸੀ ਅਤੇ ਹੱਥ ਵੀ ਐਂ ਬੰਨੇ ਲੈ ਕੇ ਆਏ ਸੀ।
ਠੀਕ ਹੈ, ਤੇ ਉੱਥੋਂ ਫਲਾਈਟ ਵਿੱਚ ਲਿਆਂਦਾ ਗਿਆ?
ਹਾਂਜੀ, ਉੱਥੋਂ ਬੱਸ 'ਚ ਬਿਠਾ ਕੇ ਲੈ ਕੇ ਗਏ ਨੇ ਅਤੇ ਅੱਗੇ ਜਾ ਕੇ ਫਲਾਈਟ 'ਤੇ ਜਾ ਕੇ ਖਿਲਾਰਤਾ। ਤਾਂ ਵਾਸ਼ਰੂਮ ਦੇ ਕੋਲ ਜਾ ਕੇ ਮਤਲਬ ਇੱਕ ਹੱਥ ਹੀ ਲਾਉਂਦੇ ਸੀਗੇ, ਇੱਕ ਹੱਥ ਹੀ ਨਹੀਂ ਲਾਉਂਦੇ।
ਇਹ ਕਾਫੀ ਲੰਬਾ ਸਫ਼ਰ ਸੀ ਯੂ ਐਸ ਏ ਤੋਂ ਅੰਮ੍ਰਿਤਸਰ ਤੋਂ।
ਹਾਂਜੀ ਹਾਂਜੀ।
ਵੀ ਰੈਸਟ ਕਰਨ ਵਾਸਤੇ ਕਿ ਜਾਂ ਇੱਕੋ ਪੋਜੀਸ਼ਨ 'ਚ ਬੈਠੇ ਰਹੇ?
ਨਹੀਂ, ਸੀਟਾਂ 'ਤੇ ਬੈਠੇ ਰਹੇ ਆਪਾਂ, ਮਤਲਬ ਦੋ ਜਗ੍ਹਾ ਸਟੇਅ 'ਤੇ ਹੋਈ ਜਿੱਦਾਂ ਜਹਾਜ਼ ਰੁਕਿਆ ਤਾਂ ਹੈਗਾ ਸੀਗਾ, ਬਟ ਤਿੰਨ ਤਿੰਨ ਘੰਟੇ ਰੁਕਿਆ ਸੀ ਅਤੇ ਉੱਥੇ ਇੱਕੋ ਜਗ੍ਹਾ ਪੋਜੀਸ਼ਨ 'ਤੇ ਬੈਠੇ ਰਹੇ। ਫੂਡ ਮਤਲਬ ਖਾਣ ਯੋਗ ਸਹੀ ਨਹੀਂ ਤਾਂ ਨੋਰਮਲ ਜਿਹਾ ਸੀਗਾ, ਮਤਲਬ ਬਹੁਤ ਘੱਟ ਕੁਆਲਿਟੀ ਦਾ ਫੂਡ ਸੀਗਾ। ਚੌਲ ਹੁੰਦੇ ਸੀ, ਉਹਦੇ ਉੱਤੇ ਮੈਦਾ ਹੁੰਦਾ ਸੀਗਾ, ਸਟੀਮ ਹੁੰਦਾ ਸੀ ਕਿਤੇ, ਮਤਲਬ ਚਿਪਕਦਾ ਸੀ ਹੱਥਾਂ ਨੂੰ ਵੀ ਉਹ ਇੱਦਾਂ ਐਵੇਂ ਦਾ ਸੀਗਾ। ਅਤੇ ਨਾਲ ਥੋੜ੍ਹੇ ਬਹੁਤੇ ਕਿਤੇ ਚੋਕਲੇਟ ਦੇ ਦਿੰਦੇ ਸੀ ਨਾਲ, ਜਾਂ ਕੋਈ ਦਹੀਂ ਦੇ ਦੇਣਾ ਨਾਲ ਥੋੜ੍ਹਾ, ਬਸ ਇੱਦਾਂ ਹੀ।
ਭਾਜੀ ਸਾਨੂੰ ਇਨਕੁਆਰੀ ਆਈ ਸੀ ਉਹਦੀ ਇੱਕ ਦਿਨ ਪਹਿਲਾਂ ਤੇ ਕੱਲ੍ਹ ਸਾਨੂੰ ਲਿਸਟ 'ਚ ਨਾਂ ਆ ਗਿਆ। ਫਿਰ ਸਾਨੂੰ ਪਤਾ ਲੱਗ ਗਿਆ ਵੀ ਸਾਡੇ ਬੇਟੇ ਦਾ ਨਾਂ ਆ ਗਿਆ।
ਜੀ।
ਬੱਚੇ ਜਿਹੜੇ ਉੱਥੇ ਨੇ, ਉਹ ਉੱਥੇ ਹੀ ਰਹਿਣੇ ਚਾਹੀਦੇ ਨੇ।
ਕਰਜ਼ਾ ਕਿਸ ਤਰ੍ਹਾਂ ਚੁੱਕਿਆ ਜੀ?
ਹਾਲਾਤ ਸਾਰੇ ਵਿਆਜ ਤੇ ਪੈਸੇ ਚੱਕੇ ਨੇ।
ਘਰ ਵਿੱਚ ਕਮਾਉਣ ਵਾਲਾ ਕੌਣ ਤੁਹਾਡਾ? ਫਾਦਰ ਸਾਹਿਬ ਕੀ ਕਰਦੇ?
ਇੱਕ ਮੇਰੇ ਘਰ ਵਾਲੇ ਕਮਾਉਂਦੇ ਪਏ, ਦਿਹਾੜੀ ਪੰਜ ਸੌ ਰੁਪਈਆ ਉਹਨਾਂ ਦੀ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਨੇ।
ਮੇਰਾ ਨਾਂ ਜਸ਼ਨਪ੍ਰੀਤ ਸਿੰਘ, ਪਿੰਡ ਪੰਡੋਰੀ ਰਾਜਪੂਤ ਤੋਂ ਜੀ।
ਹਾਂਜੀ, ਯੂ ਐਸ ਏ ਤੋਂ ਡਿਪੋਰਟ ਹੋ ਕੇ ਆਏ ਹੋ ਤੇ ਕਦੋਂ ਗਏ ਸੀ ਇੰਡੀਆ ਤੋਂ?
ਇੰਡੀਆ ਤੋਂ ਜੀ ਮੈਂ ਪਿਛਲੇ ਸਾਲ ਚੱਲ ਗਿਆ ਸੀ, ਉੱਦਾਂ ਯੂਰਪ ਵਾਸਤੇ ਗਿਆ ਸੀਗਾ ਅਤੇ ਉੱਥੇ ਤਾਂ ਕੰਮ ਨਹੀਂ ਮਿਲਿਆ ਅਤੇ ਫਿਰ ਮੈਂ ਅੱਗੇ ਦਾ ਸੋਚਿਆ ਇੱਦਾਂ ਕਿ ਮੈਂ ਅੱਗੇ ਜਾ ਕੇ ਉੱਥੇ ਸੈੱਟ ਹੋਵਾਂਗਾ।
ਅੱਗੇ ਯੂਰਪ ਤੋਂ ਕਦੋਂ ਬਣਾਈ ਉੱਧਰ ਜਾਣ ਵਾਸਤੇ ਪਲੈਨਿੰਗ?
ਉਹ ਤਾਂ ਜੀ ਨ- ਨਵੇਂ ਸਾਲ 'ਤੇ ਜੀ।
ਠੀਕ ਹੈ, ਕਦੋਂ ਪਹੁੰਚੇ ਸੀ ਫਿਰ U S A?
U S 'ਚ ਮੈਂ ਪਹੁੰਚ ਗਿਆ ਸੀ ਜੀ ਚੌਵੀ ਨੂੰ, ਚੌਵੀ ਜਨਵਰੀ ਨੂੰ ਪਹੁੰਚ ਗਿਆ ਸੀ।
ਠੀਕ ਹੈ ਜੀ।
ਹਾਂਜੀ।
ਉੱਥੇ ਪਹੁੰਚ ਕੇ ਫਿਰ ਕਿੱਦਾਂ, ਕਿੱਥੇ ਤੁਹਾਨੂੰ ਰੱਖਿਆ ਉਹਨਾਂ ਨੇ?
ਉਹਨਾਂ ਨੇ ਵੀ ਸਾਨੂੰ ਡਿਟੈਂਸ਼ਨ ਸੈਂਟਰ 'ਚ ਰੱਖਿਆ ਸੀ।
ਠੀਕ ਹੈ, ਕਿੰਨਾ ਟਾਈਮ ਰਹੇ ਉੱਥੇ ਸੈਂਟਰ ਦੇ ਵਿੱਚ?
ਉੱਥੇ ਟੋਟਲ ਵੀਹ ਤੋਂ ਪੱਚੀ ਦਿਨ ਹੋ ਗਏ।
ਠੀਕ ਹੈ, ਕੈਂਪ ਵਿੱਚ ਭੇਜਿਆ ਕਿ ਨਹੀਂ?
ਹਾਂਜੀ। ਨਹੀਂ, ਕੈਂਪ 'ਚ ਨਹੀਂ ਭੇਜਿਆ।
ਕੋਈ ਸਟੇਟਮੈਂਟ ਹੋਈ ਤੁਹਾਡੀ?
ਨਹੀਂ, ਕੁਝ ਨਹੀਂ।
ਫਿਰ ਕੀ ਕੀਤਾ ਉੱਥੋਂ, ਅਗਲਾ ਪ੍ਰੋਸੈਸ ਕੀ ਹੋਇਆ?
ਕੁਝ ਨਹੀਂ, ਪਹਿਲਾਂ ਕਹਿੰਦੇ ਕੈਂਪ ਇੱਦਾਂ ਲੈ ਕੇ ਜਾਵਾਂਗੇ ਅਤੇ ਕੈਂਪ ਵੀ ਨਹੀਂ ਲੈ ਕੇ ਗਏ ਅਤੇ ਬਾਅਦ 'ਚ ਜਹਾਜ਼ ਕੋਲ ਜਾ ਕੇ ਕਹਿੰਦੇ ਕਿ ਤੁਹਾਨੂੰ ਇੰਡੀਆ ਲੈ ਕੇ ਜਾਣਾ।
ਠੀਕ ਹੈ।
ਹਾਂਜੀ।
ਜਿਹੜਾ ਉੱਥੋਂ ਡਿਟੈਂਸ਼ਨ ਸੈਂਟਰ ਤੋਂ ਤੁਹਾਨੂੰ ਲਿਆਉਣ ਦਾ ਜਿਹੜਾ ਤਰੀਕਾ ਸੀ ਉੱਥੋਂ ਯੂ ਐਸ ਗੌਰਮੈਂਟ ਦਾ, ਉਹ ਕਿਵੇਂ ਦਾ ਸੀਗਾ? ਰਵੱਈਆ ਕਿਵੇਂ ਦਾ ਸੀ ਉਹਨਾਂ ਦਾ? ਕਿਵੇਂ ਲਿਆਂਦਾ ਗਿਆ ਕੋਈ?
ਉਹ ਹੱਥਕੜੀਆਂ ਲਾ ਕੇ ਲਿਆਂਦੇ, ਚੈਨ ਬੰਨੀ ਸੀ ਹੱਥੋਂ, ਪੈਰਾਂ ਨੂੰ ਵੀ ਹੱਥਕੜੀਆਂ ਸੀ ਅਤੇ ਹੱਥ ਵੀ ਐਂ ਬੰਨੇ ਲੈ ਕੇ ਆਏ ਸੀ।
ਠੀਕ ਹੈ, ਤੇ ਉੱਥੋਂ ਫਲਾਈਟ ਵਿੱਚ ਲਿਆਂਦਾ ਗਿਆ?
ਹਾਂਜੀ, ਉੱਥੋਂ ਬੱਸ 'ਚ ਬਿਠਾ ਕੇ ਲੈ ਕੇ ਗਏ ਨੇ ਅਤੇ ਅੱਗੇ ਜਾ ਕੇ ਫਲਾਈਟ 'ਤੇ ਜਾ ਕੇ ਖਿਲਾਰਤਾ।
ਠੀਕ ਹੈ।
ਹਾਂ।
ਉਹ ਬੇੜੀਆਂ ਉਤਾਰੀਆਂ ਕਿ ਉਸੇ ਤਰ੍ਹਾਂ ਫਲਾਈਟ ਵਿੱਚ ਲੈ ਜਾਂਦਾ?
ਨਹੀਂ, ਉਸੇ ਤਰ੍ਹਾਂ ਲੈ ਕੇ ਗਏ ਨੇ, ਫਲਾਈਟ 'ਚ ਬਿਠਾਇਆ ਉੱਦਾਂ ਹੀ।
ਤੇ ਫਲਾਈਟ ਦੇ ਰਸਤੇ ਦੇ ਵਿੱਚ ਜਿੱਦਾਂ ਵਾਸ਼ਰੂਮ ਜਾਣਾ ਪੈਂਦਾ ਜਾਂ ਹੋਰ, ਹਾਂਜੀ, ਉਹ ਉਦੋਂ ਫਿਰ ਰਾਹਤ ਦਿੱਤੀ ਜਾਂ ਲੈ ਉਹਨਾਂ ਨੇ ਬੇੜੀਆਂ ਉਤਾਰਨ ਦੀ?
ਹਾਂਜੀ ਹਾਂਜੀ। ਨਹੀਂ, ਉਦੋਂ ਨਹੀਂ, ਉੱਦਾਂ ਵਾਸ਼ਰੂਮ ਦੇ ਕੋਲ ਜਾ ਕੇ ਮਤਲਬ ਇੱਕ ਹੱਥ ਹੀ ਲਾਉਂਦੇ ਸੀਗੇ, ਇੱਕ ਹੱਥ ਹੀ ਨਹੀਂ ਲਾਉਂਦੇ।
ਠੀਕ ਹੈ।
ਹਾਂਜੀ।
ਇਹ ਕਾਫੀ ਲੰਬਾ ਸਫ਼ਰ ਸੀ ਯੂ ਐਸ ਏ ਤੋਂ ਅੰਮ੍ਰਿਤਸਰ ਦਾ।
ਹਾਂਜੀ ਹਾਂਜੀ।
ਕੋਈ ਰੈਸਟ ਕਰਨ ਵਾਸਤੇ ਕਿ ਜਾਂ ਇੱਕੋ ਪੋਜੀਸ਼ਨ 'ਚ ਬੈਠੇ ਰਹੇ ਹੋ?
ਨਹੀਂ, ਸੀਟਾਂ 'ਤੇ ਬੈਠੇ ਰਹੇ ਆਪਾਂ, ਮਤਲਬ ਦੋ ਜਗ੍ਹਾ ਸਟੇਅ 'ਤੇ ਹੋਈ ਸੀ, ਉੱਦਾਂ ਜਹਾਜ਼ ਰੁਕਿਆ ਤਾਂ ਹੈਗਾ ਸੀਗਾ, ਬਟ ਤਿੰਨ ਤਿੰਨ ਘੰਟੇ ਰੁਕਿਆ ਸੀ ਅਤੇ ਉੱਥੇ ਇੱਕੋ ਜਗ੍ਹਾ ਪੁਜ਼ੀਸ਼ਨ 'ਤੇ ਬੈਠੇ ਰਹੇ ਸੀਟ ਦੇ ਉੱਤੇ।
ਠੀਕ ਹੈ।
ਹੂੰ।
ਤੇ ਸਾਡੀ ਗੌਰਮੈਂਟ ਨੇ ਜਦੋਂ ਅੰਮ੍ਰਿਤਸਰ ਪਹੁੰਚੇ, ਇਹਨਾਂ ਨੇ ਦੇਖਿਆ ਤੁਹਾਡੀਆਂ ਬੇੜੀਆਂ ਲੱਗੀਆਂ ਤੁਹਾਡੇ ਹੱਥਾਂ ਨੂੰ?
ਨਹੀਂ ਨਹੀਂ, ਅੰਮ੍ਰਿਤਸਰ ਮਤਲਬ ਲੈਂਡ ਹੋਣ ਤੋਂ ਪਹਿਲਾਂ ਉਹਨੇ ਹੱਥਕੜੀਆਂ ਲਾ ਤੀਆਂ ਸੀ, ਸਾਰਾ ਕੁਝ ਰਿਮੂਵ ਕਰਤਾ ਸੀਗਾ।
ਮਤਲਬ ਅ, ਠੀਕ ਹੈ। ਤੁਹਾਨੂੰ ਪੁੱਛਿਆ ਗਿਆ ਏਅਰਪੋਰਟ 'ਤੇ ਇਸ ਬੇੜੀਆਂ ਬਾਰੇ ਕਿ ਨਹੀਂ?
ਹਾਂਜੀ, ਪੁੱਛਿਆ ਸੀਗਾ ਉਹਨਾਂ ਨੇ, ਆਪਾਂ ਦੱਸਿਆ ਸੀਗਾ। ਹੂੰ।
ਠੀਕ ਹੈ।
ਹਾਂਜੀ।
ਜਿਹੜੀ ਹਿਊਮਨ ਰਾਈਟਸ ਦੀ ਉਲੰਘਣਾ ਹੋਈ ਆ, ਇੱਕ ਡਿਪੋਰਟ ਇੱਕ ਵੱਖਰਾ ਵਿਸ਼ਾ ਹੈਗਾ, ਇਹਦੇ ਸੰਬੰਧ ਵਿੱਚ ਗੌਰਮੈਂਟ ਆਫ ਇੰਡੀਆ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਡਿਪੋਰਟ ਕਰਨਾ ਇੱਕ ਵੱਖਰਾ ਵਿਸ਼ਾ ਹੈ, ਜਿਹੜਾ ਬੇੜੀਆਂ ਲਾ ਕੇ ਲਿਆਉਣਾ ਹੈਗਾ, ਉਹਦੇ ਸੰਬੰਧ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ ਭਾਰਤ ਸਰਕਾਰ ਨੂੰ?
ਇਹੀ ਹੈ ਕਿ ਮਤਲਬ ਡਿਪੋਰਟ ਬੰਦਾ ਹੋਵੇ ਨਾ, ਜੇ ਉੱਥੋਂ ਗਿਆ ਤਾਂ ਮਤਲਬ ਆਪਣੇ ਘਰ ਦੀ ਮਜਬੂਰੀਆਂ ਕਰਕੇ ਗਿਆ ਹੈਗਾ ਕੋਈ। ਹੂੰ।
ਇੱਕ ਹੋਰ ਦੱਸਿਓ ਕਿ ਜਿਹੜਾ ਡਿਟੈਂਸ਼ਨ ਸੈਂਟਰ ਦੇ ਵਿੱਚ ਤੁਸੀਂ ਰਹੇ ਹੋ ਲੰਮਾ ਸਮਾਂ, ਕੋਈ ਫੂਡ ਕਿੱਦਾਂ ਦਾ ਮਿਲਦਾ ਸੀ, ਖਾਣ ਯੋਗ ਹੈਗਾ ਸੀ?
ਫੋਨ ਮਤਲਬ ਖਾਣ ਯੋਗ ਤਾਂ ਸਹੀ ਨਹੀਂ ਤਾਂ ਨੋਰਮਲ ਜਿਹਾ ਸੀਗਾ, ਮਤਲਬ ਬਹੁਤ ਘੱਟ ਕੁਆਲਿਟੀ ਦਾ ਫੂਡ ਸੀਗਾ। ਮਤਲਬ ਚੌਲ ਹੁੰਦੇ ਸੀ, ਉਹਦੇ ਉੱਤੇ ਮੈਦਾ ਹੁੰਦਾ ਸੀਗਾ, ਸਟੀਮ ਹੁੰਦਾ ਸੀ ਕਿਤੇ, ਮਤਲਬ ਚਿਪਕਦਾ ਸੀ ਹੱਥਾਂ ਨੂੰ ਵੀ ਹੋਵੇ, ਇੱਦਾਂ ਐਵੇਂ ਦਾ ਸੀਗਾ। ਅਤੇ ਨਾਲ ਥੋੜ੍ਹੇ ਬਹੁਤੇ ਕਿਤੇ ਚੋਕਲੇਟ ਦੇ ਦਿੰਦੇ ਸੀ ਨਾਲ, ਜਾਂ ਕੋਈ ਦਹੀਂ ਦੇ ਦੇਣਾ ਨਾਲ ਥੋੜ੍ਹਾ ਜਿਹਾ, ਬਸ ਇੱਦਾਂ ਹੀ।
ਤੇ ਰਸਤੇ ਦੇ ਵਿੱਚ ਕੋਈ ਫੂਡ ਮਿਲਿਆ ਕਿ ਜਾਂ ਇੱਦਾਂ ਭੁੱਖੇ ਆਏ ਹੋ?
ਨਹੀਂ, ਰਸਤੇ 'ਚ ਉਹਨਾਂ ਨੇ ਉਹ ਦਿੱਤਾ, ਮਤਲਬ ਹੁੰਦੀ ਨਹੀਂ ਉਹ ਗੋਲ ਗੋਲ ਜਿਹੀਆਂ ਬਣੀਆਂ ਹੁੰਦੀਆਂ, ਗੁਜਰਾਤੀ ਖਾਣਾ ਜਿੱਦਾਂ ਜ਼ਿਆਦਾ, ਸਮੋਸੇ ਹੋ ਗਏ, ਬਾਖੜਵਾੜੀ ਹੋ ਗਈ, ਮਤਲਬ ਪੈਕਟਾਂ 'ਚ ਪੈਕ ਹੁੰਦੀ ਸੀ ਅਤੇ ਉਹ ਦਿੱਤੀ।
ਕਿੰਨਾ ਖਰਚਾ ਆ ਗਿਆ ਸਾਰਾ ਤੁਹਾਡਾ, ਜਿਹੜਾ ਇੱਕ ਸੁਨਹਿਰੀ ਭਵਿੱਖ ਲੈ ਕੇ ਤੁਰੇ ਸੀ ਤੁਸੀਂ, ਲੱਖਾਂ ਰੁਪਇਆ ਖਰਚਿਆ?
ਹੂੰ। ਇਹ ਲਾ ਲਓ ਲਗਭਗ ਮਤਲਬ ਚਾਲੀ ਕੁ ਲੱਖ ਤੱਕ ਹੋ ਗਿਆ ਹੋਣਾ।
ਸਰਕਾਰ ਤੋਂ ਕੀ ਅਪੀਲ ਕਰਦੇ ਹੋ ਵੀ ਹੁਣ ਉੱਥੇ ਤਾਂ ਵਸੇਬਾ ਨਹੀਂ ਮਿਲਿਆ, ਇੱਥੋਂ ਵੀ ਤੁਸੀਂ ਗਏ ਆਪਣੇ ਸੁਨਹਿਰੀ ਭਵਿੱਖ ਦੀ ਭਾਲ ਵਿੱਚ, ਵੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਜਿਹੜਾ ਇੱਕ ਜਿਹੜਾ ਹਿਊਮਨ ਰਾਈਟਸ ਦੀ ਉਲੰਘਣਾ ਹੋਈ ਹੈ, ਬੇੜੀਆਂ ਪਾ ਕੇ ਲਿਆਂਦਾ ਗਿਆ, ਉਹਦੇ ਸੰਬੰਧ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਕੀ ਕਰਨੀ, ਸਰਕਾਰ ਚੰਗੀ ਹੋਵੇ ਬੰਦਾ ਬਾਹਰ ਜਾਵੇ ਨਾ।
ਇੱਥੇ ਕੁਛ ਨਹੀਂ, ਦਿਹਾੜੀ ਕਰਦੇ ਸੀ, ਇੱਥੇ ਬਾਹਰ ਗਏ ਨੂੰ ਸੱਤ ਮਹੀਨੇ ਹੋ ਗਏ ਨੇ।
ਬਾਹਰ ਗਏ
ਹਾਂਜੀ।
ਠੀਕ। ਔਰ ਕਿੱਥੋਂ ਪਰਤ ਕੇ ਆਏ ਵਾਪਸ? ਕੀ ਮਸਲਾ ਸਾਰਾ, ਕੀ ਹਾਲਾਤ ਨੇ ਦੇਖ ਕੇ ਆ?
ਅਮਰੀਕਾ ਤੋਂ। ਅਮ, ਹਾਲਾਤ ਤੇ ਬੜੇ ਮਾੜੇ ਨਾ ਗਿਆ ਵੀ। ਹਾਂਜੀ।
ਕਿੰਨ ਕਿੰਨਾ ਸਮਾਂ ਲੱਗ ਗਿਆ ਰਸਤੇ 'ਚ ਉਹਨੂੰ?
ਸੱਤ ਮਹੀਨੇ ਲੱਗ ਗਏ ਭਾਜੀ। ਹਾਂਜੀ।
ਤੇ ਕਦੋਂ ਵੜਿਆ ਜੇ ਕੈਂਪ ਵਿੱਚ ਉੱਥੇ?
ਇਹ ਛੱਬੀ ਜਨਵਰੀ ਨੂੰ ਵੜਿਆ।
ਠੀਕ ਹੈ।
ਹਾਂਜੀ।
ਕਿਹਦਾ ਵਾਪਸੀ ਉੱਥੋਂ ਹੀ ਕੀਤੀ ਹੈ ਕਿ ਜਾਂ ਨਿਕਲ ਗਿਆ ਸੀ ਬਾਹਰ?
ਨਹੀਂ, ਕੈਂਪ 'ਚ ਹੀ ਕੀਤੀ ਉਹਨਾਂ ਨੇ।
ਤੁਹਾਡੇ ਘਰ ਦੇ ਆਮਦਨ ਦਾ ਸਾਧਨ ਕੋਈ?
ਕੋਈ ਸਾਧਨ ਨਹੀਂ ਹੈਗਾ ਭਾਜੀ। ਬਸ ਕਰਜ਼ਾ ਪਚਵੰਜਾ ਲੱਖ ਰੁਪਈਆ।
ਕਿੰਨਾ ਕਰਜ਼ਾ ਚੁੱਕਿਆ ਗਿਆ?
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਮਤਲਬ ਮੇਰਾ ਲੜਕਾ ਜਿਹੜਾ ਵਿਦੇਸ਼ ਤੋਂ ਵਾਪਸ ਪਰਤ ਰਿਹਾ ਹੈ ਕੀ?
ਹਾਂਜੀ ਭਾਜੀ, ਸਾਨੂੰ ਇਨਕੁਆਰੀ ਆਈ ਸੀ ਉਹਦੀ ਇੱਕ ਦਿਨ ਪਹਿਲਾਂ ਅਤੇ ਕੱਲ੍ਹ ਸਾਨੂੰ ਲਿਸਟ 'ਚ ਨਾਂ ਆ ਗਿਆ, ਫਿਰ ਸਾਨੂੰ ਪਤਾ ਲੱਗ ਗਿਆ ਵੀ ਸਾਡੇ ਬੇਟੇ ਦਾ ਨਾਂ ਆ ਗਿਆ।
ਜੀ।
ਬੱਚੇ ਜਿਹੜੇ ਉੱਥੇ ਨੇ ਉਹ ਉੱਥੇ ਹੀ ਰਹਿਣੇ ਚਾਹੀਦੇ ਨੇ, ਜਿਹੜੇ ਇੱਧਰ ਆ ਗਏ ਨੇ ਚੱਲ ਉਹਨਾਂ ਦੇ ਹੈਲਪ ਕਰਨੀ ਚਾਹੀਦੀ।
ਕਿੰਨਾ ਸਮਾਂ ਕੈਂਪ 'ਚ ਰਿਹਾ?
ਕੈਂਪ 'ਚ ਰਿਹਾ ਛ ਵੀਹ ਦਿਨ ਰਿਹਾ ਵਾ।
ਇੱਕ ਦੱਸਿਓ ਕਿ ਖਰਚਾ ਕਿੰਨਾ ਆ ਗਿਆ, ਕਿੰਨੇ ਪੈਸੇ ਲੱਗ ਗਏ ਤੁਹਾਡੇ?
ਖਰਚਾ ਭਾਜੀ ਪਚਵੰਜਾ ਲੱਖ ਲੱਗ ਗਿਆ ਸਾਡਾ।
ਪਚਵੰਜਾ ਲੱਖ ਕਿੱਥੋਂ ਕਰਜ਼ਾ ਚੱਕਿਆ, ਜ਼ਮੀਨ ਵੇਚੀ ਜਾਂ
ਕਰਜ਼ਾ ਸਾਰਾ ਹੀ ਕਰਜ਼ਾ ਚੱਕਿਆ ਸਾਰਾ ਹੀ। ਹਾਂਜੀ,
ਪਹਿਲਾਂ ਵੀ ਮੁੜ ਕੇ ਆਏ ਜਿਵੇਂ ਤੁਸੀਂ ਦੱਸ ਰਹੇ ਹੋ।
ਪਹਿਲਾਂ ਛੇ ਸੱਤ ਵਾਰੀ ਮੁੜ ਕੇ ਆਇਆ।
ਕੁਝ ਬੇਟੇ ਨੇ ਦੱਸਿਆ ਤੁਹਾਡੇ ਨੇ ਕਿ ਜਦੋਂ ਵਾਪਸ ਆਇਆ ਕਿਵੇਂ ਦੇ ਹਾਲਾਤਾਂ ਵਿੱਚ ਆਇਆ ਜਾਂ ਉੱਥੇ ਕੋਈ ਵਤੀਰਾ ਕਿਵੇਂ ਦਾ ਹੋਇਆ, ਕੋਈ ਹੱਥ ਕੜੀਆਂ ਲੱਗੀਆਂ, ਕੋਈ ਇਸ ਤਰ੍ਹਾਂ?
ਬੱਤੀ ਹੱਥ ਕੜੀਆਂ ਲੱਗੀਆਂ ਸੀ। ਹਾਂਜੀ, ਸਰਕਾਰ ਨੂੰ ਬਸ ਜਿਹੜੇ ਬੱਚੇ ਆਉਣ ਵਧੀਆ ਤਰੀਕੇ ਨਾਲ ਆਉਣ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਹਾਂ,
ਪਰ ਜੇਕਰ ਪਰਿਵਾਰ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤੇ ਕੀ ਹਾਲਾਤ ਨੇ, ਕਰਜ਼ਾ ਕਿਸ ਤਰ੍ਹਾਂ ਚੁੱਕਿਆ ਜੀ, ਕੀ ਮਤਲਬ?
ਹਾਲਾਤ ਸਾਰੇ ਵਿਆਜ 'ਤੇ ਪੈਸੇ ਚੱਕੇ ਨੇ।
ਤੇ ਘਰ ਵਿੱਚ ਕਮਾਉਣ ਵਾਲਾ ਕੌਣ ਕੌਣ ਹੈਗਾ? ਫਾਦਰ ਸਾਹਿਬ ਕੀ ਕਰਦੇ?
ਇੱਕ ਮੇਰੇ ਘਰ ਵਾਲੇ ਹੀ ਕਮਾਉਂਦੇ ਇਕੱਲਾ, ਦਿਹਾੜੀ ਪੰਜ ਸੌ ਰੁਪਈਆ ਉਹਨਾਂ ਦੀ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਨੇ।
ਅਹ ਕੀ ਕਹਿਣਾ ਚਾਹੋਗੇ ਜੋ ਹਾਲਾਤ ਪੰਜਾਬ ਦੇ ਬਣੇ ਆ, ਜਾਂ ਇੱਥੇ ਰੁਜ਼ਗਾਰ ਮਿਲਣਾ ਚਾਹੀਦਾ ਜਾਂ ਉੱਥੇ ਬੱਚੇ ਕਿਸ ਤਰ੍ਹਾਂ ਕੀ ਹੈਗਾ?
ਹਾਂ, ਉੱਥੇ ਦੇ ਬੱਚੇ ਉੱਥੇ ਰਹਿਣੇ ਚਾਹੀਦੇ, ਇੱਥੇ ਦਿਆਂ ਨੂੰ ਹੁਣ ਚਾਹੇ ਕੋਈ ਨੌਕਰੀ ਨੌਕਰੀ ਮਿਲੇ, ਚਾਹੇ ਕੋਈ ਹੈਲਪ ਹੋਣੀ ਚਾਹੀਦੀ ਉਹਨਾਂ ਦੀ।
ਪਰ ਇਸ ਟਾਈਮ ਮਹਿੰਗਾਈ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤੇ ਪ- ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੈ ਜਾਂ ਕੀ?
ਪਰਿਵਾਰ ਦਾ ਗੁਜ਼ਾਰਾ ਇੱਦਾਂ ਹੀ ਮਿਹਨਤ ਕਰਕੇ ਦਿਹਾੜੀ ਕਰਕੇ ਹੀ ਖਾਈਦੀ।